ਇਹ ਬਲਰਾਜ ਸਾਹਨੀ ਓਪਨ ਏਅਰ ਥੀਏਟਰ, ਪੰਜਾਬੀ ਭਵਨ, ਲੁਧਿਆਣਾ। ਕਾਫੀ ਇਹਦੀ ਹਾਲਤ ਖਸਤਾ ਸੀ, ਜਿਹੜੀ ਹੁਣ ਨਵੀਂ ਟੀਮ ਹੈ, ਡਾਕਟਰ ਸਰਬਜੀਤ ਉਹਨਾਂ ਦੇ ਰਹਿਨੁਮਾਈ 'ਚ ਕੰਮ ਕਰ ਰਹੀ ਹੈ, ਪੰਧੇਰ ਸਾਹਿਬ। ਇਹ ਰੈਨੋਵੇਸ਼ਨ ਹੋ ਗਈ। ਮੈਂ ਤੁਹਾਨੂੰ ਮੇਰਾ ਬਣਾਉਣ ਦਾ, ਤੁਹਾਨੂੰ ਦਿਖਾਉਣ ਦਾ ਮਕਸਦ ਇਹ ਹੈ ਵੀ ਕਮੀ ਪੇਸ਼ੀ ਜਿਹੜੀ ਹੈ, ਆਪਾਂ ਕੋਈ ਜਿਹੜਾ ਆਪਾਂ ਥੀਏਟਰ ਪਰਸਨ ਆ ਜਾਂ ਜਿਹੜੇ ਕਲਾਕਾਰ ਨੇ, ਇਹ ਮੈਂ ਰਾਏ ਲੈਣ ਲਈ। ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਤੇ ਹੁਣ ਮੈਂ ਅੰਦਰ ਵੀ ਗ੍ਰੀਨ ਰੂਮ ਵੀ ਦੇਖ ਲੈਂਦੇ ਹਾਂ। ਪਹਿਲਾਂ ਮੈਂ ਆ ਗਿਆ ਸੀਗਾ ਤੇ ਜਿਹੜਾ 5 ਦਿਨ ਦਾ ਥੀਏਟਰ ਫੈਸਟੀਵਲ ਸ਼ੁਰੂ ਕਰ ਰਹੇ ਹਾਂ 23 ਤੋਂ 27 ਤੱਕ, ਉਹਦੇ ਸਿਲਸਿਲੇ 'ਚ ਇਹ ਸਾਰਾ ਰੈਨੋਵੇਸ਼ਨ ਹੋਈ ਹੈ। ਤੇ ਹੁਣ ਆਪਾਂ ਗ੍ਰੀਨ ਰੂਮ ਦਾ ਆਪਾਂ ਚੱਲੀਏ ਇੱਧਰ ਅੰਦਰ। ਤੇ ਮੈਂ ਇਹਦਾ ਪਰਪਸ ਇਹੀ ਹੈ ਵੀ ਥੋੜ੍ਹੀ ਰਾਏ ਲੈਣੀ ਹੈ, ਕੋਈ ਹੋਰ ਕੋਈ ਪਲੱਸ ਮਾਈਨਸ ਕਰਨਾ ਹੈ। ਇਹ ਅੰਦਰ ਕਲੀ ਵਗੈਰਾ ਹੋਈ। ਦੋ ਬੈੱਡ ਗ੍ਰੀਨ ਰੂਮ ਉੱਪਰ ਨੇ, ਇੱਕ ਆਹ ਗ੍ਰੀਨ ਰੂਮ ਹੈ, ਇਹ ਤਾਂ ਬੰਦ ਹੈ ਹਲੇ। ਮੈਂ ਚਲੋ ਕੋਈ ਨਹੀਂ, ਅੰਦਰੋਂ ਮੈਂ ਸਾਰਾ ਹੋ ਗਿਆ ਰੈਨੋਵੇਟ। ਇੱਕ ਖੋਲ੍ਹੋ ਜਰਾ, ਖੋਲ੍ਹੋ। ਤੇ ਆਹ ਸਾਫ਼ ਸਫਾਈ ਹੋ ਗਈ। ਠੀਕ ਹੈ, ਇਹ ਦੋ ਇੱਧਰ ਨੇ ਗ੍ਰੀਨ ਰੂਮ। ਇਹ ਸਾਰਾ ਮੇਰਾ ਮਕਸਦ ਇਹੀ ਹੈ ਤੁਹਾਨੂੰ ਇਹ ਵੀਡੀਓ ਬਣਾਉਣ ਦਾ, ਤੁਹਾਡੀ ਰਾਏ, ਕੁਛ ਪਲੱਸ ਮਾਈਨਸ ਕਰਨਾ ਹੈ, ਕੁਛ ਹੋਰ ਹੈ, ਕਿਉਂਕਿ ਇਹ ਤਕਰੀਬਨ 15-20 ਸਾਲ ਤੋਂ ਐਕਟਿਵ ਨਹੀਂ ਸੀਗਾ, ਕੰਮ ਬਹੁਤ ਘੱਟ ਹੁੰਦਾ ਸੀਗਾ, ਮਾੜਾ, ਮਤਲਬ ਵੀ ਤੁਸੀਂ ਦੇਖਿਆ ਹੀ ਹੈ ਕੀ ਹਾਲ ਸੀ। ਤੇ ਕਰ ਰਿਹਾ ਕੋਸ਼ਿਸ਼ ਤੁਹਾਨੂੰ ਗ੍ਰੀਨ ਰੂਮ ਇਹ ਵੀ ਖੋਲ੍ਹੋ। ਇਹ ਸੋਨੂ ਜੀ ਮਹਾਰਾਜ ਨੇ, ਇਹ ਸਾਰਾ ਮਤਲਬ ਵੀ ਇਹਨਾਂ ਕਰਕੇ ਹੀ ਸਾਰਾ ਕੰਮ ਚੱਲ ਰਿਹਾ, ਸੋਨੂ ਕਰਕੇ।
ਇਹ ਗ੍ਰੀਨ ਰੂਮ ਪਹਿਲਾਂ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਹੈ, ਹੁਣ ਦੇਖ ਲਓ। ਬਾਕੀ ਚੱਲ ਰਹੀ ਹੈ, ਹਾਲੇ ਰਿਪੇਅਰ ਚੱਲ ਰਹੀ ਹੈ, ਸ਼ੀਸ਼ੇ ਲੱਗਣ ਲਾਉਣੇ ਆ ਸਾਰੇ। ਇਹ ਵਾਸ਼ਰੂਮ ਵਰਕਿੰਗ ਕੰਡੀਸ਼ਨ 'ਚ ਹੋ ਗਏ, ਬਾਕੀ ਹੋਰ ਹਲੇ ਕਰਨਾ, ਕਾਫੀ ਮਾੜਾ ਹਾਲ ਸੀ। ਇਹ ਵਰਕਿੰਗ ਕੰਡੀਸ਼ਨ ਹੈ ਹੁਣ। ਤੇ ਕੋਈ ਨਹੀਂ, ਜਿਹੜਾ ਇੱਧਰ ਇੱਕ ਹੋਰ ਗ੍ਰੀਨ ਰੂਮ ਹੈ, ਉਹ ਵੀ ਮੈਂ ਕਿਹਾ ਦੇਖ ਲਈਏ। ਆਹ ਗ੍ਰੀਨ ਰੂਮ ਸਾਰਾ ਸਾਫ਼ ਸਫਾਈ ਹੋ ਗਈ। ਇੱਥੇ ਜਿਹੜੇ ਆਪਣੇ ਆਰਟਿਸਟ ਨੇ ਪੈ ਵੀ ਸਕਦੇ ਨੇ, ਦੋ ਚਾਰ ਨੇ ਆਪਣੇ, ਇਹ ਅਕੋਮੋਡੇਸ਼ਨ ਇਸ ਤਰ੍ਹਾਂ ਗ੍ਰੀਨ ਰੂਮ। ਇਹ ਜਿਹੜਾ ਵਾਸ਼ਰੂਮ ਹੈ, ਇਹ ਸਾਰਾ ਵਰਕਿੰਗ ਕੰਡੀਸ਼ਨ ਹੋ ਗਿਆ, ਹੋਰ ਸਫਾਈ ਹੋ ਜੂਗੀ ਸਾਰਾ। ਆਹ ਸੋਨੂੰ ਸਾਰਾ ਕਰ ਰਿਹਾ। ਇਹ ਪਾਣੀ ਚੱਲਦਾ ਸਾਰਾ, ਓਕੇ ਸਾਰਾ ਕੁਛ। ਬਾਕੀ ਹੋਰ ਸਫਾਈ ਹੋ ਜੂ ਹਲੇ।
ਹਾਂਜੀ।
ਹਾਂ, ਤੇ ਮੇਰਾ ਪਰਪਸ ਇਹੀ ਹੈ ਵੀਡੀਓ ਬਣਾਉਣ ਦਾ, ਮੈਂ ਸ਼ੇਅਰ ਕਰਨੀ ਹੈ। ਉੱਪਰ ਕੋਈ ਨਹੀਂ ਸੋਨੂੰ, ਕੋਈ ਨਹੀਂ। ਚਲੋ ਉੱਪਰ ਵੀ ਜਬ ਕਹਿੰਦਾ ਸੋਨੂੰ, ਕਹਿੰਦਾ ਉੱਪਰ ਵੀ ਦੇਖ ਲਈਏ ਜਿਹੜੇ ਗ੍ਰੀਨ ਰੂਮ ਹੋਰ ਨੇ। ਪੌੜੀਆਂ। ਜਦ ਤੱਕ ਆਪਾਂ ਉੱਪਰੋਂ ਵਿਊ ਦੇਖੀਏ ਕਿਆ ਬਣਦਾ। ਇਹ ਕਦੇ ਇੱਥੇ ਹਰਪਾਲ ਟਿਵਾਣਾ ਜੀ ਨੇ ਕੰਮ ਕੀਤਾ, ਦਮਨ ਸਾਹਿਬ ਨੇ ਕੀਤਾ, ਦਿਲਮਨ ਰਿਸ਼ੀ। ਇਹ ਆ ਇੱਕ ਹੋਰ ਤੀਸਰਾ ਗ੍ਰੀਨ ਰੂਮ। ਇੱਧਰ ਕੀ ਹੈ ਸਰ? ਅੱਛਾ, ਹਾਂ, ਹਾਂ, ਹਾਂ। ਇਹ ਬਾਹਰੋਂ ਫੇਰ ਆਹ ਦੇਖ ਲਓ, ਇਹ ਸਾਰੀ ਚੀਜ਼ ਬਣ ਗਈ, ਸਾਰੀ ਰਿਪੇਅਰ ਹੋ ਗਿਆ। ਹੋਰ ਵੀ ਵੈਸੇ ਕੰਮ ਹੋਣ ਵਾਲਾ ਹੈ, ਪਰ ਜਿੰਨਾ ਕੁ ਸੰਭਵ ਹੋਇਆ ਕਰਾ ਤਾ, ਕਿਉਂਕਿ ਜਿਹੜੇ ਇਹੋ ਜਿਹੀਆਂ ਸੰਸਥਾਵਾਂ ਹੁੰਦੀਆਂ, ਇਹੋ ਜਿਹੇ ਥੜੇ ਨੇ, ਸੱਭਿਆਚਾਰਕ ਥੜਾ ਇਹ ਅਣਗੌਲਿਆ ਪਿਆ ਸੀ ਤਕਰੀਬਨ ਕਾਫੀ ਸਮੇਂ ਤੋਂ। ਪਹਿਲਾਂ ਆਇਆ ਸੀ ਮੈਂ, ਬੁਰਾ ਹਾਲ ਸੀਗਾ। ਤਿੰਨ ਨੇ ਤੁਹਾਨੂੰ?
ਚਾਰ ਨੇ।
ਚਾਰ ਉੱਪਰ ਨੇ? ਹਾਂਜੀ। ਅੱਛਾ, ਦੋ ਹੇਠਾਂ ਨੇ, ਆ ਚਾਰ ਨੇ, ਇੱਕ ਇਹ ਹੋ ਗਿਆ। ਇਹ ਵੀ ਚਲੋ ਕੰਮ ਆ ਜੂ ਆਪਣੇ ਸੈੱਟ ਦੇ ਕਿਸੇ ਹਿਸਾਬ ਨਾਲ। ਠੀਕ ਹੈ, ਹੁਣ ਆਪਾਂ ਨੇ ਦੇਖਣਾ ਹੈ। ਹਾਂ, ਚਲੋ ਠੀਕ ਹੈ ਸਰ। ਇਸ 'ਚ ਚਾਰ ਹੋ ਗਏ, ਤਿੰਨ, ਪੰਜ।
ਮੈਂ ਤਾਂ ਇਹ ਵੀ ਥੋੜ੍ਹੀ ਰਾਏ ਵੀ ਲੈ ਲਈਏ ਵੀ ਇਹ ਇੱਕ ਆਹ ਗ੍ਰੀਨ ਰੂਮ ਹੈ, ਪੰਜ ਹੋ ਗਏ। ਆਪਾਂ ਇੱਥੇ ਤਿਆਰੀ ਦਾ ਆਪਣਾ ਗ੍ਰੀਨ ਰੂਮ ਨੂੰ ਐਜ਼ ਏ ਬੈੱਡਰੂਮ ਵੀ ਵਰਤ ਸਕਦੇ ਹਾਂ। ਗੱਦੇ ਵਿਛਾਓ, ਜਿੰਨੇ ਮਰਜ਼ੀ ਬੰਦੇ ਪੈ ਜਾਓ, ਕਾਫੀ ਹੈ ਮੇਰੇ ਖਿਆਲ 'ਚ ਨਾ। ਇਹ ਸਾਰਾ ਇੱਕ ਝਲਕ ਸੋਨੂੰ ਇੱਕ ਹੋਰ ਕੁੰਡਾ ਖੋਲ੍ਹ ਰਿਹਾ ਹਾਲੇ ਦੇਖੋ। ਹੁਣ ਮੇਰੀ ਇਹ ਬੇਨਤੀ ਇਹ ਹੈ ਵੀ ਸਭ ਨੇ ਆਉਣਾ ਹੈ। 23 ਤੋਂ 27 ਮਾਰਚ ਤੱਕ ਜਿਹੜਾ ਨਾਟਕ ਮੇਲਾ ਹੈ, ਉਹ 'ਚ ਰੂਬਰੂ ਵੀ ਨੇ, ਨਾਟਕ ਵੀ ਨੇ, ਡਿਸਕਸ਼ਨ ਵੀ ਹੈ। ਹੁਣ ਡਿਟੇਲ ਮੈਂ ਤਾਂ ਨਹੀਂ ਦੱਸਦਾ, ਸਮਾਂ ਵੱਧ ਜਾਊਗਾ, ਉਹ ਕਾਰਡ ਸ਼ੇਅਰ ਕਰੂੰਗਾ ਸਾਰੇ। ਤੇ ਸਭ ਨੇ ਵੱਧ ਤੋਂ ਵੱਧ ਆਓ। ਇਹ ਜਿਹੜਾ ਇੰਨੀ ਕਪੈਸਿਟੀ ਦੇਖੋ, ਕਿੰਨੀ ਕਪੈਸਿਟੀ ਆ, ਲਾ ਲਓ ਹਿਸਾਬ ਕਿੰਨੇ ਆ। ਇਹ ਜੋ ਟਵਾਣਾ ਸਾਹਿਬ ਪਲੇ ਕਰਦੇ ਸੀ ਟਿਕਟਾਂ ਤੇ, ਫੁੱਲ ਹੁੰਦਾ ਸੀ ਇਹ। ਹੁਣ ਆਪਾਂ ਟਿਕਟ ਤਾਂ ਖੈਰ ਨਹੀਂ ਰੱਖਣੀ, ਆਪਾਂ ਵੈਸੇ ਡੋਨੇਸ਼ਨ ਕਹਾਂਗੇ, ਜਿਵੇਂ ਅੱਜ ਝੋਲੀ ਅੱਡਣ ਦਾ ਹੁੰਦਾ ਨਾ, ਆਪਾਂ ਅੱਡਦੇ ਹਾਂ, ਅੱਡਣੀ ਵੀ ਚਾਹੀਦੀ, ਕੋਈ ਐਸੀ ਗੱਲ ਨਹੀਂ ਹੈ, ਝੋਲੀ ਅੱਡਾਂਗੇ। ਇਹ ਭਰਨਾ ਚਾਹੀਦਾ ਹੈ। ਇਹ ਹੁਣ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਚਾਹੇ ਆਪਾਂ ਅਦੀਬ ਹੋਈਏ, ਚਾਹੇ ਕਲਾਕਾਰ ਹੋਈਏ, ਬੁੱਧੀਜੀਵੀ ਹੋਈਏ, ਆਲੋਚਕ ਹੋਈਏ, ਨਾਟਕਕਾਰ ਹੋਈਏ, ਨਾਟਕਰਮੀ ਹੋਈਏ, ਜਾਂ ਪੰਜਾਬੀ ਹਿਤੈਸ਼ੀ ਹੋਈਏ, ਜਿਹੜੇ ਅਸੀਂ ਪੰਜਾਬੀ ਹਾਂ, ਜਿਹੜੇ ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ, ਜਿਹੜੇ ਕਹਿੰਦੇ ਹਾਂ ਵੀ ਪੰਜਾਬ ਦਾ ਜਿਹੜਾ ਭਵਿੱਖ ਉਜਵਲ ਹੋਵੇ, ਇਹ ਜਿਹੇ ਜਿਹੜੇ ਆਪਣੇ ਸੱਭਿਆਚਾਰਕ ਸਮਾਗਮ ਕਹਿ ਲਈਏ, ਲੋਕ ਹਿਤੈਸ਼ੀ ਸੱਭਿਆਚਾਰਕ ਸਮਾਗਮ, ਇਹਨਾਂ ਦਾ ਬਹੁਤ ਜ਼ਰੂਰੀ ਹੈ, ਲਾਜ਼ਮੀ ਹੈ ਹੋਣਾ। ਤੇ ਤੁਹਾਡਾ ਸਾਥ ਚਾਹੀਦਾ ਹੈ। ਆਹ ਇੱਕ ਹੋਰ, ਚਲੋ, ਇੱਕ ਹੋਰ ਰੂਮ ਪਿਆ ਹੈ। ਪੰਜ ਰੂਮ ਨੇ ਇੱਥੇ। ਚਾਹੇ ਤੁਸੀਂ ਬੰਦੇ, ਮੇਰੇ ਖਿਆਲ ਚਾਹੇ ਤੁਸੀਂ 200 ਬੰਦਾ ਉਰੇ ਆਰਾਮ ਨਾਲ ਰੁਕ ਸਕਦਾ ਹੈ। ਦੇਖੋ, ਹੇਠਾਂ ਮੰਜੇ ਵੀ ਲੱਗ ਸਕਦੇ ਆ, ਗੱਦੇ ਵੀ ਵਿਛ ਸਕਦੇ ਨੇ, ਜੋ ਮਰਜ਼ੀ ਕਰ ਲਓ। ਇਹ ਬੜਾ ਇੱਕ ਬਲਰਾਜ ਸਾਹਨੀ ਓਪਨ ਏਅਰ ਥੀਏਟਰ ਜਿਹੜਾ ਕਾਫੀ ਲੰਬੇ ਅਰਸੇ ਤੋਂ ਬੇਰੁਖੀ ਦਾ ਸ਼ਿਕਾਰ ਸੀ, ਹੁਣ ਯਤਨ ਕੀਤਾ ਜਾ ਰਿਹਾ ਹੈ। ਚਲੋ, ਮੈਂ ਤਾਂ ਬੰਦਾ ਨਾਟਕ ਦਾ ਬੰਦਾ, ਮੈਂ ਤਾਂ ਕਰਨਾ ਹੀ ਕਰਨਾ ਯਤਨ ਹੈ, ਪਰ ਟੀਮ ਜਿਹੜੀ ਹੈ ਉਹਦੇ ਸਾਥ ਤੋਂ ਬਿਨਾਂ ਕੁਝ ਸੰਭਵ ਨਹੀਂ ਸੀਗਾ। ਤੇ ਹੁਣ ਸਾਥ ਚਾਹੀਦਾ ਹੈ ਤੁਹਾਡਾ। 23 ਤੋਂ 27 ਮਾਰਚ ਆ ਜਾਓ ਹੁੰਮ ਹੁਮਾ ਕੇ। ਠੀਕ ਹੈ ਜੀ, ਓਕੇ, ਜੈ ਰੰਗਮੰਚ।